ਮੈਂ ਤਾਂ ਵੀਰ ਜੀ ਇਹ ਗੱਲ ਕਹਿੰਦੀ ਸੀਗੀ ਵੀ ਦੇਖੋ ਤੁਸੀਂ ਵੀ ਇਹ ਹੁਣ ਬੰਦੇ ਨੇ, ਚਲੋ ਠੀਕ ਆ, ਪਹਿਲਾਂ ਪਾਰਟੀ ਬਣਾ ਲੈਂਦੇ ਨੇ, ਤੁਹਾਨੂੰ ਵੀ ਪਤਾ ਗਾ, ਸਾਡੇ ਨਾਲ ਤਾਂ ਤੁਹਾਨੂੰ ਜ਼ਿਆਦਾ ਐਕਸਪੀਰੀਅੰਸ ਆ, ਐਸਟੈਬਲਿਸ਼ ਹੋਣ ਦੇ ਲਈ ਕਿੰਨੀਆਂ ਪ੍ਰੋਬਲਮਸ ਆਉਂਦੀਆਂ ਨੇ ਤੇ ਕਿੰਨੀਆਂ ਦੌਰਾਂ ਵਿੱਚ ਦੀ ਨਿਕਲਣੀ ਪੈਂਦੀ ਆ, ਫੇਰ ਜਾ ਕੇ ਕਿਤੇ ਐਸਟੈਬਲਿਸ਼ ਹੁੰਦੀ ਆ ਪਾਰਟੀ।
ਬਿਲਕੁਲ ਠੀਕ ਹੈ।
ਇਹ ਤਾਂ ਹੁਣ ਹਮਦਰਦੀ ਦੇ ਤੌਰ ਤੇ ਜਿਵੇਂ ਰਬੜ ਨੂੰ ਖਿੱਚਿਆ ਹੋਇਆ ਸੀ ਤੇ ਜਦੋਂ ਛੱਡੀ ਆ, ਉਹ ਦੂਰ ਤੱਕ ਆਪਦਾ ਦਾਇਰਾ ਬਣਾ ਲੈਂਦੀ ਆ, ਦੂਰ ਤੱਕ ਜਾਂਦੀ ਆ ਬੁੜਕ ਕੇ। ਇਹ ਇਸ ਕਰਕੇ ਹੁਣ ਇਹਨਾਂ ਨੂੰ ਵੋਟਾਂ ਮਿਲ ਗਈਆਂ ਤੇ ਇਸ ਕਰਕੇ ਅੰਮ੍ਰਿਤਪਾਲ ਵੀ ਜਿੱਤ ਗਿਆ। ਮੈਂ ਕਿਸੇ ਪਾਰਟੀ ਨਾਲ ਸੰਬੰਧਿਤ ਨਹੀਂ, ਮੈਂ ਤਾਂ ਸਿਰਫ ਆਈਡੀਓਲੋਜੀ ਦੀ ਗੱਲ ਹੁੰਦੀ ਆ ਵੀ ਬੰਦਾ ਚੰਗਾ ਹੋਵੇ, ਕੋਈ ਵੀ ਹੋਵੇ। ਪਰ ਜੇ ਤੁਸੀਂ ਇਹ ਵੋਟਾਂ ਦੇ ਹਿਸਾਬ ਤੇ ਵੀ ਇਹ ਕਹਿੰਦੇ ਨੇ ਵੀ ਅਸੀਂ ਪਾਰਟੀ ਬਣਾ ਲਾਂਗੇ ਤੇ ਐਸਟੈਬਲਿਸ਼ ਹੋ ਜਾਂਗੇ, ਇਹ ਤੁਹਾਨੂੰ ਵੀ ਪਤਾ ਗਾ ਇੰਪੋਸੀਬਲ ਹੈਗਾ। ਬਹੁਤ ਪਾਰਟੀਆਂ ਹੋਈਆਂ ਤੇ ਮਰਜ ਹੋ ਗਈਆਂ ਵਿੱਚ ਹੀ। ਤੇ ਹੁਣ ਇਹ ਬਾਪੂ ਸੂਰਤ ਸਿੰਘ ਸੀ ਜੀ, ਜਿਨ੍ਹਾਂ ਨੇ ਆਪਣਾ ਮਰਨ ਵਰਤ ਰੱਖਿਆ ਹੋਇਆ ਸੀ ਲਾਲ ਲਸ਼ਕਰ ਉਹਨਾਂ ਪਿੱਛੇ ਬਹੁਤ ਲੱਗਿਆ, ਬਹੁਤ ਭੀੜਾਂ ਹੋਈਆਂ, ਬਹੁਤ ਕੁਝ ਹੋਇਆ।
ਜੀ।
ਕੀ ਹੁਣ ਜਨਤਾ ਨੂੰ ਉਹਨਾਂ ਬਾਰੇ ਪਤਾ ਗਾ ਵੀ ਉਹਨਾਂ ਨੇ ਵਰਤ ਛੱਡਤਾ, ਉਹ ਜਿਉਂਦੇ ਨੇ, ਉਹਨਾਂ ਦੀ ਕੋਈ ਡਿਮਾਂਡ ਪੂਰੀ ਹੋਈ ਆ, ਕੀ ਗੱਲਬਾਤ ਹੋਈ ਆ? ਇਹ ਆਪਾਂ ਨੂੰ ਚੰਗੀ ਭਲੀ ਭਲੀ ਭਾਂਤ ਪਤਾ ਗਾ। ਥੋੜੇ ਚਿਰ ਲਈ ਇਹ ਭੀੜ ਇਕੱਠੀ ਹੁੰਦੀ ਆ ਤੇ ਉਦੋਂ ਬਾਅਦ ਉਹ ਗਈ ਉਹ ਗਈ ਹੋ ਜਾਂਦੀ ਆ। ਉਹਨੇ ਜੇਲ੍ਹ ਵਿੱਚ ਬੈਠੇ ਨੇ ਜੀ 6 ਜਾਣੇ ਨੇ, 7 ਜਾਣੇ, ਵੀ ਮੈਨੂੰ ਪਤਾ ਨਹੀਂ ਪੂਰੀ ਕਾਊਂਟਿੰਗ ਦਾ ਇਹਨਾਂ ਦੀ। ਤੇ ਵੀ ਜੇ 6 ਜਾਣੇ ਨੇ ਇਹ, ਤਾਂ ਇਹਨਾਂ ਦੀਆਂ ਉੱਥੇ ਜੇਲ੍ਹ ਵਿੱਚ ਵੀ 7 ਪਾਰਟੀਆਂ ਬਣੀਆਂ ਹੋਈਆਂ ਨੇ। ਇਸ ਤਰ੍ਹਾਂ ਮੇਰੇ ਕਹਿਣ ਤੋਂ ਮਤਲਬ ਇੱਕ ਐਗਜ਼ਾਮਪਲ ਦਿੱਤੀ ਹੈ ਮੈਂ ਵੀ ਯੂਨਿਟੀ ਰੱਖਣੀ ਪਾਰਟੀ ਵਿੱਚ ਬਹੁਤ ਹੀ ਔਖਾ ਕੰਮ ਹੈਗਾ। ਇਹ ਤੁਸੀਂ ਦੇਖੋ
ਇਹਦੇ 'ਚ ਕੋਈ ਸ਼ੱਕ ਨਹੀਂ ਜੀ, ਇਹਦੇ 'ਚ ਕੋਈ ਸ਼ੱਕ ਨਹੀਂ, ਲੋਕਾਂ ਤੱਕ ਗੱਲ ਜਦੋਂ ਤੱਕ ਪਹੁੰਚਦੀ ਆ ਬਹੁਤ ਦੇਰ ਹੋ ਜਾਂਦੀ ਹੈ ਔਰ ਬਹੁਤ ਮਿਹਨਤ ਕਰਨੀ ਪੈਂਦੀ ਹੈ, ਬਹੁਤ ਮੁਸ਼ੱਕਤ ਕਰਨੀ ਪੈਂਦੀ ਹੈ, ਇਹ 'ਚ ਕੋਈ ਸ਼ੱਕ
ਬਹੁਤ ਮੁਸ਼ੱਕਤ ਕਰਨੀ ਪੈਂਦੀ ਹੈ ਜੀ, ਤਾਂ ਕਿਤੇ ਪਾਰਟੀ ਐਸਟੈਬਲਿਸ਼ ਹੁੰਦੀ ਆ। ਬਾਕੀ ਇਹਦੇ ਲਈ ਫੰਡਸ ਵਗੈਰਾ ਜਾਂ ਹੋਰ ਬਹੁਤ ਕੁਝ ਚਾਹੀਦਾ। ਤੇ ਇਹ ਲੋਕਾਂ ਨੂੰ ਇਸ ਤਰ੍ਹਾਂ ਹੋਣਾ ਚਾਹੀਦਾ ਜੀ, ਜਿਹੜੇ ਹੁਣ ਆਪਣੀ ਆਪਾਂ ਕਹਿੰਦੇ ਆ ਵੀ ਇੱਕ ਜੇ ਵੀ ਦੀਪ ਸਿੱਧੂ ਨੇ ਕਿਹਾ ਸੀ ਵੀ ਇੱਕ ਸਪੇਸ ਵਿੱਚੋਂ ਪਾਰਟੀ ਉੱਭਰਦੀ ਆ, ਆਹ ਸਪੇਸ ਹੀ ਸੀ ਜਿਹਦੇ ਵਿੱਚੋਂ ਆਮ ਆਦਮੀ ਪਾਰਟੀ ਆ ਜੀ। ਉਹ ਰਬੜ ਵਾਲੀ ਗੱਲ ਹੀ ਇਹ ਹੋਈ ਆ ਵੀ ਇਹ ਵੀ ਚੁਣ ਲਏ ਹੋਣੇ ਜੀ। ਇਹ ਵੀ ਇਸ ਤਰ੍ਹਾਂ ਆਪਾਂ ਸਪੇਸ ਪੈਦਾ ਤਾਂ ਹੋ ਹੀ ਜਾਊਗੀ ਜੀ, ਤੇ ਕਿੰਨੀਆਂ ਕੁ ਪਾਰਟੀਆਂ ਨਿਕਲੀ ਜਾਣਗੀਆਂ, ਕਿੰਨੀਆਂ ਕੁ ਐਸਟੈਬਲਿਸ਼ ਹੋਣਗੀਆਂ, ਲੋਕਾਂ ਦਾ ਵੀ ਵਿਊ ਹੈਗਾ ਨਾ ਜੀ, ਕਿੰਨੀਆਂ ਕੁ ਨੂੰ ਪਾਉਣਗੇ ਬਈ ਇਹ। ਹੁਣ ਮੇਰੇ ਕਹਿਣ ਤੋਂ ਮਤਲਬ ਵੀ ਇਹ ਜੇ ਇਹਨਾਂ ਦੀਆਂ ਪੁਰਾਣੇ ਬੰਦੇ ਨੇ ਜਿਹੜੇ, ਉਹ ਭਾਂਡਾ ਉਹੀ ਰੱਖ ਲੈਣ, ਪਾਰਟੀਆਂ ਭਾਵੇਂ ਉਹੀ ਹੋਣ, ਉਹਦੇ ਵਿੱਚ ਨਵਾਂ ਦੁੱਧ ਦਹੀਂ ਦੁੱਧ ਜਮਾਇਆ ਜਾਵੇ ਤਾਂ ਕਿ ਉਹਦੇ ਵਿੱਚੋਂ ਨਵੀਂ ਲੱਸੀ ਨਿਕਲੇ। ਉਹਨਾਂ ਵਿੱਚੋਂ ਪੁਰਾਣੇ ਬੰਦੇ ਕੱਢ ਕੇ, ਪਾਰਟੀਆਂ ਬੇਸ਼ੱਕ ਦੀ ਪੁਰਾਣੀਆਂ ਹੀ ਹੋਣ, ਜੇ ਉਹਨਾਂ ਨੇ ਐਸਟੈਬਲਿਸ਼ ਹੋਣਾ, ਉਹਨਾਂ ਵਿੱਚੋਂ ਪੁਰਾਣੇ ਬੰਦੇ ਸਾਰੇ ਕੱਢ ਕੇ ਨਵੇਂ ਆਈਡੀਓਲੋਜੀ ਦੇ ਪਾਏ ਜਾਣ। ਇੱਕ ਦੋ ਬੰਦੇ ਨੇ ਜਿਹੜੇ ਚੰਗੇ ਵਧੀਆ ਬੰਦੇ ਨੇਗੇ, ਸਾਫ਼ ਸੁਥਰੇ, ਉਹ ਭਾਵੇਂ ਵਿੱਚ ਰਹਿਣ, ਤਾਂ ਕਰਕੇ ਉਹ ਪਾਰਟੀਆਂ ਵਿੱਚੋਂ ਨਵੇਂ ਬੰਦੇ ਜਿਹੜੇ ਪਾਏ ਜਾਣ, ਉਹ ਤਾਂ ਬੰਦੇ ਐਸਟੈਬਲਿਸ਼ ਹੋਈ ਵੀ ਪਾਰਟੀ ਆਲਰੇਡੀ, ਦਾਇਰਾ ਉਹਨਾਂ ਦਾ ਹੈਗਾ ਗਾ, ਸਿਰਫ ਉਹਨਾਂ ਵਿੱਚ ਨਵਾਂ ਹੀ ਦੁੱਧ ਪਾ ਕੇ ਤੇ ਨਵਾਂ ਹੀ ਰਿੜਕਣ ਦਾ ਤਰੀਕਾ ਜੀ, ਨਵਾਂ ਹੀ ਮੱਖਣ ਨਿਕਲੇ ਉਹਨਾਂ ਚੋਂ। ਪਰ ਜੇ ਆਪਾਂ ਕਹੀਏ ਵੀ ਇਹ ਨਵੇਂ ਭਾਂਡੇ ਵਿੱਚ ਪਾ ਕੇ ਛੇਤੀ ਦੁੱਧ ਜੰਮ ਜੂਗਾ, it is impossible.
Sure ਜੀ, thank you Surinder Kaur ji, ਮਿਹਰਬਾਨੀ।